ਅ, ਸਰ, ਅੱਜ ਸੀਵਰੇਜ ਚੈੱਕ ਕਰਨ ਆਏ ਹੋ ਕਿਉਂਕਿ ਬੜੀ ਵੱਡੀ ਸਮੱਸਿਆ ਜਿਹੜੀ ਲਹਿਰੇ ਗਾਗੇ ਦੇ ਵਿੱਚ ਚੱਲ ਰਹੀ ਹੈ, ਕੀ ਕਹਿ-
ਇਹ ਜਿਹੜੀ ਸੀਵਰੇਜ ਦੀ ਸਮੱਸਿਆ ਲਹਿਰੇ ਦੇ ਵਿੱਚ ਆਈ ਹੈ, ਇਹ ਸੀਵਰੇਜ ਦੀ ਸਮੱਸਿਆ ਬਹੁਤ ਪੁਰਾਣੀ ਹੈ। ਜਦੋਂ ਇੱਥੇ ਸੀਵਰੇਜ ਪਿਆ ਸੀ, ਉਸ ਸਮੇਂ ਇੱਕ ਬਹੁਤ ਵੱਡੀ ਗਲਤੀ ਜਿਹੜੀ ਕੀਤੀ ਹੋਈ ਸੀ ਕਿ ਪਾਣੀ ਦੀ ਪਾਈਪ ਨੀਚੇ ਹੈ ਤੇ ਸੀਵਰੇਜ ਦਾ ਪਾਈਪ ਉੱਪਰਲੇ ਪਾਸੇ ਇਹਨਾਂ ਨੇ ਪਾਤਾ। ਤੇ ਮੈਂ ਹੁਣ ਇੱਥੇ ਆ ਕੇ ਦੇਖਿਆ, ਬੜੀ ਪੂਅਰ ਕੁਆਲਿਟੀ ਦਾ, ਜਸਟ ਇੱਕ ਅਹ, ਕਾਗਜ਼ ਦੀ ਤਰ੍ਹਾਂ ਹੈ ਉਹ ਪਾਈਪ ਜਿਹੜਾ ਪਾਇਆ। ਉਹ ਪਾਈਪ ਲੀਕ ਹੋ ਜਾਂਦਾ ਹੈ, ਪਾਈਪ ਲੀਕ ਹੋ ਜਾਂਦਾ ਤੇ ਵਾਟਰ ਪਾਈਪ ਦੇ ਨਾਲ ਜਾ ਕੇ ਮਿਕਸ ਹੋ ਜਾਂਦਾ। ਇੱਕ ਤਾਂ ਵੱਡਾ ਕਾਰਨ ਇਹ ਸੀ ਤੇ ਦੂਜਾ ਕਾਰਨ ਇਹ ਹੈ, ਹੁਣ B S N L ਨੇ ਇੱਥੇ ਪੂਰੇ ਸ਼ਹਿਰ ਦੇ ਵਿੱਚ ਤਾਰਾਂ ਪਾਈਆਂ ਸੀ। ਉਹ ਜਦੋਂ ਤਾਰਾਂ ਪਾਈਆਂ ਸੀ, ਡਰਿਲ ਕਰਕੇ ਤਾਰਾਂ ਪਾਈਆਂ, ਉਸ ਸਮੇਂ ਧਿਆਨ ਨਹੀਂ ਰੱਖਿਆ। ਉਹ ਡਰਿਲ ਜਿਹੜੇ ਪਾਈਪ ਹੈ ਸੀਵਰੇਜ ਦਾ, ਬਹੁਤ ਮਾਮੂਲੀ, ਜਿਵੇਂ ਮੈਂ ਪਹਿਲਾਂ ਦੱਸਿਆ, ਬੜਾ ਪਤਲਾ ਪਾਈਪ ਹੈ, ਉਹਨੂੰ ਟੱਚ ਕੀਤਾ ਤੇ ਉਹ ਲੀਕ ਹੋ ਗਿਆ। ਡਰਿਲ ਉਹ ਕਰਦੇ ਰਹੇ, ਬਿਨਾਂ ਪਰਮਿਸ਼ਨ ਤੋਂ ਡਰਿਲ ਕਰਦੇ ਰਹੇ ਤੇ ਉਹਦੇ ਕਰਕੇ ਸਾਰੀ ਸਮੱਸਿਆ ਜਿਹੜੀ ਸ਼ਹਿਰ ਦੇ ਵਿੱਚ ਆ ਗਈ ਸੀ। ਪਰ ਉਸੇ ਦਿਨ ਸਾਰੇ ਸਾਡੇ ਸੰਗਰੂਰ ਤੋਂ ਜਿਹੜੇ ਸੀਵਰੇਜ ਬੋਰਡ ਦੇ ਮੁਲਾਜ਼ਮ ਨੇ, ਐਸਡੀਓ ਐਕਸ਼ਨ ਨੇ, ਚੰਡੀਗੜ੍ਹ ਤੋਂ ਚੀਫ ਇੰਜੀਨੀਅਰ ਡੇਲੀ ਦੀ ਡੇਲੀ ਖਬਰ ਲੈ ਰਹੇ ਨੇ। ਸਾਰੇ ਨਗਰ ਕੌਂਸਲ ਦੇ ਸਾਰੇ ਕਰਮਚਾਰੀ ਲੱਗੇ ਹੋਏ ਨੇ, ਪ੍ਰਧਾਨ ਜੀ ਖੜੇ ਆ, ਐਮਸੀ ਸਾਹਿਬ ਖੜੇ ਆ, ਸਾਰੇ ਦਿਨ ਰਾਤ ਲੱਗੇ ਹੋਏ ਆ। ਤੇ ਸ਼ਹਿਰ ਵਾਲੇ ਪਾਸਿਓਂ ਸਾਰੀ ਜਿਹੜੀ ਸਪਲਾਈ ਠੀਕ ਹੋ ਗਈ, ਸਾਰਾ ਪਾਣੀ ਠੀਕ ਹੋ ਗਿਆ ਚੈੱਕ। ਤੇ ਹੁਣ ਇਧਰਲੇ ਪਾਸੇ ਜਿੱਧਰ ਸੱਤ ਵਾਰਡ ਨੇ, ਅੱਠ ਵਾਰਡ ਨੇ, ਪਿੰਡ ਵਾਲਾ ਪਾਸਾ ਜਿਹਨੂੰ ਕਹਿ ਦਿੰਦੇ ਆ, ਇੱਥੇ ਮੈਂ ਦੇਖਣ ਆਇਆ, ਇੱਥੇ ਸਾਰੇ ਲੋਕ ਖੜੇ ਨੇ, ਇਹਨਾਂ ਦੀ ਤਸੱਲੀ ਹੈ ਤੇ ਪਾਣੀ ਵੀ ਦੇਖਿਆ, ਸਾਫ਼ ਹੈ ਪਾਣੀ। ਜ਼ੋਨ ਬਣਾ ਲਏ ਹੁਣ ਅਸੀਂ। ਪਹਿਲਾਂ ਇਹ ਜ਼ੋਨ ਦੇਖ ਕੇ ਵੀ ਇੱਥੇ ਤੱਕ ਪਾਣੀ ਠੀਕ ਆਂਦਾ, ਫਿਰ ਅਗਲੇ ਜ਼ੋਨ ਦੇ ਵਿੱਚ ਦੇਖਾਂਗੇ। ਪੂਰੇ ਸ਼ਹਿਰ ਨੂੰ ਜ਼ੋਨਾਂ ਦੇ ਵਿੱਚ ਵੰਡ ਕੇ ਪਾਣੀ ਦੀ ਸਪਲਾਈ ਚੈੱਕ ਕੀਤੀ ਜਾ ਰਹੀ ਹੈ ਤੇ ਮੈਨੂੰ ਅਧਿਕਾਰੀਆਂ ਨੇ ਦੱਸਿਆ ਕਿ ਦੋ ਦਿਨ ਦੇ ਵਿੱਚ ਅਸੀਂ ਸਾਰੀ ਜਿਹੜੀ ਸਪਲਾਈ ਹੈ, ਉਹ ਬਿਲਕੁਲ ਜਿੱਥੇ ਵੀ ਕਿਤੇ ਮਿਕਸ ਹੁੰਦੀ ਹੈ, ਉਹਨੂੰ ਠੀਕ ਕਰ ਦਿਆਂਗੇ। ਤੇ ਬਾਕੀ ਮੈਂ ਅਧਿਕਾਰੀਆਂ ਨੂੰ ਇਹ ਵੀ ਨਿਰਦੇਸ਼ ਦਿੱਤਾ ਹੈ ਕਿ ਪੂਰੇ ਸ਼ਹਿਰ ਦੇ ਵਿੱਚ ਜਿਹੜੀ ਵੱਡੀ ਗਲਤੀ ਪਿਛਲੀਆਂ ਸਰਕਾਰਾਂ ਦੇ ਸਮੇਂ ਹੋਈ ਹੈ, ਹੁਣ ਉਸ ਗਲਤੀ ਨੂੰ ਸੁਧਾਰਨ ਦਾ ਸਮਾਂ ਵੀ ਆਇਆ। ਹੁਣ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਕਿ ਆਪਾਂ ਜਿਹੜੇ ਪਾਈਪ ਨੇ ਇਹਨਾਂ ਨੂੰ ਬਦਲ ਸਕਦੇ ਹਾਂ, ਕਿਉਂਕਿ ਆ ਪਿਛਲੇ ਕੱਲ ਮੈਂ ਪਰਸੋਂ ਪੜ੍ਹ ਰਿਹਾ ਸੀ, ਆ ਸੁਣ ਰਿਹਾ ਸੀ ਸੋਸ਼ਲ ਮੀਡੀਆ ਤੇ, ਜਿਹੜੇ ਸਾਡੇ ਵਿਰੋਧੀ ਆਗੂ ਨੇ ਉਹ ਕਹਿ ਰਹੇ ਸੀ, ਕਹਿੰਦੇ ਹੁਣ ਤਾਂ ਪਾਈਪ ਬਦਲਣ ਪਿੱਛੇ ਅਹ, ਪੱਟਣ ਦੀ ਲੋੜ ਹੀ ਨਹੀਂ, ਕਹਿੰਦੇ ਉਹੀ ਪਾਈਪ ਬਦਲੇ ਜਾਂਦੇ ਨੇ। ਤਾਂ ਮੈਂ ਸਾਡੇ ਐਸਡੀਓ ਐਕਸ਼ਨ ਖੜੇ ਨੇ, ਇਹਨਾਂ ਨੂੰ ਪੁੱਛਿਆ ਸੀ, ਮੈਂ ਕਿਹਾ ਕੋਈ ਇਹੋ ਜਿਹਾ ਫਾਰਮੂਲਾ ਹੈਗਾ? ਕਹਿੰਦੇ ਜੀ ਅਸੀਂ ਤੇ ਕੋਈ ਅੱਜ ਤੱਕ ਦੇਖਿਆ ਨਹੀਂ, ਨਾ ਅਸੀਂ ਤੇ ਕਦੇ ਸੁਣਿਆ ਵੀ ਬਿਨਾਂ ਧਰਤੀ ਪੱਟੇ ਦੇ ਪਾਈਪ ਬਦਲੇ ਜਾਣ। ਸੋ ਉਹ ਵੀ ਹੁਣ ਮੈਨੂੰ ਤਾਂ ਇਹਦੀ ਵੀ ਕਿਤੇ ਸ਼ਾਇਦ ਉਹਨਾਂ ਲਵੇ ਕੋਈ ਨਵੀਂ ਟੈਕਨੀਕ ਆਈ ਹੋਵੇ, ਪਰ ਅਜਿਹੀ ਕੋਈ ਟੈਕਨੀਕ ਆਈ ਨਹੀਂ। ਪਰ ਮੈਂ ਇਹਨਾਂ ਨੂੰ ਕਹਿਤਾ ਕਿ ਪੂਰੇ ਸ਼ਹਿਰ ਦੇ ਜਿਹੜੇ ਸੀਵਰੇਜ ਦਾ ਪਾਈਪ ਉੱਪਰ ਦੀ ਲੰਘਦਾ ਹੈ, ਅਸੀਂ ਉਹਨੂੰ ਇੱਕ ਸਾਈਡ ਤੇ ਕਰਕੇ ਇੱਕ ਸਾਈਡ ਤੇ ਕਰਕੇ ਸਾਰਾ ਨਵਾਂ ਪਾਈਪ ਹੈ ਜਿਹੜਾ ਸਾਰੇ ਸ਼ਹਿਰ ਦੇ ਵਿੱਚ ਪਾਈਏ, ਉਹਦਾ ਐਸਟੀਮੇਟ ਬਣਾਉਣ ਦੇ ਲਈ ਕਿਹਾ ਤੇ ਉਹ ਤੇ ਸਾਰੀ ਸਟੱਡੀ ਕਰਨ ਦੇ ਲਈ ਕਿਹਾ।